ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤਰੀਕ ਆ ਜੀ ਉੱਨੀ ਮਈ, ਦਿਨ ਸੋਮਵਾਰ ਆ ਜੀ। ਤੇ ਅੱਜ ਸਾਡੇ ਕੋਲ ਵੀਰ ਪਹੁੰਚੇ ਆ ਜੀ। ਤੁਸੀਂ ਬਟਾਲੇ ਤੋਂ ਭਾਜੀ?
ਹਾਂਜੀ ਹਾਂਜੀ।
ਤੇ ਇਹ ਭੈਣ ਜੀ ਪਹੁੰਚੇ, ਇਹਨਾਂ ਦਾ ਭਰਾ, ਇਹਦਾ ਨਾਮ ਆ ਪੂਰਾ ਨਾਮ ਜੋਗਿੰਦਰ ਸਿੰਘ ਜੀ, ਜੋਗਿੰਦਰ ਸਿੰਘ ਉਰਫ ਫਿੱਡੂ।
ਹਾਂਜੀ ਹਾਂਜੀ ਜੋਗਿੰਦਰ ਸਿੰਘ।
ਇਹ ਵੀਰ ਅੱਜ ਸਵੇਰੇ ਮਨੇਰੇ ਚੜ੍ਹਾਈ ਕਰ ਗਿਆ ਸੀ ਤੇ ਕੱਲ੍ਹ ਦਾ ਇਹ ਠੀਕ ਨਹੀਂ ਸੀ, ਜਿਹੜਾ ਯਕਦਮ ਮਨੇਰ ਪਈ ਨੂੰ ਇਹ ਚੜ੍ਹਾਈ ਕਰ ਗਏ। ਇਹ ਵੀਰ ਜੋਗਿੰਦਰ ਸਿੰਘ ਉਰਫ ਫਿੱਡੂ ਸਾਡੇ ਕੋਲ ਸਤਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਸਾਡੇ ਕੋਲ ਆਏ ਸੀ। ਪਿੰਡ ਰੇਤਲ ਧਾਰੀਵਾਲ ਤੋਂ ਵੀਰ ਛੱਡ ਗਏ ਸੀ। ਤੇ ਇਹ ਵੀਰ ਉਦੋਂ ਵੀ ਥੋੜ੍ਹਾ ਦਿਮਾਗੀ ਤੌਰ ਤੇ ਅਪਸੈਟ ਸੀ। ਘਰ ਬਾਰ ਇੱਧਰ ਦੱਸਦਾ ਨਹੀਂ ਸੀ, ਬਸ ਇੰਨਾ ਪਤਾ ਸੀ ਨਾ ਕੁਝ ਹੀ ਪੁੱਛੀਏ ਤੇ ਫਿੱਡੂ ਦੱਸਦਾ ਸੀ ਆਪਣਾ ਨਾਮ। ਇਸ ਤੋਂ ਇਲਾਵਾ ਇਹਨੂੰ ਆਪਣੇ ਬਾਰੇ ਕੁਝ ਨਹੀਂ ਪਤਾ। ਜਦੋਂ ਕੋਈ ਪੁੱਛੀਏ ਪਿੰਡ, ਇੱਕ ਵਾਰੀ ਨੇ ਸਾਨੂੰ ਕੱਲੂ ਸੋਹਲ ਦੱਸਿਆ, ਉਸ ਤੋਂ ਇਲਾਵਾ ਕੁਝ ਨਹੀਂ ਦੱਸਿਆ ਇਹਨੇ ਸਾਨੂੰ। ਤੇ ਅੱਜ ਇਹ ਅਚਾਨਕ ਇੱਕ ਕੁਦਰਤੀ ਮੌਤ ਚੜ੍ਹਾਈ ਕਰ ਗਿਆ ਵਾ, ਤੇ ਜਿਹਦੇ ਕਰਕੇ ਇਹਨਾਂ ਦੀ ਭੈਣ ਜੀ ਨੇ ਤੇ ਆਪਣਾ ਤੁਹਾਡਾ ਨਾਮ ਕੀ ਭੈਣ ਜੀ? ਗੁਰਮੀਤ ਕੌਰ। ਤੁਹਾਡਾ ਨਾਮ ਭਾਜੀ?
ਅਮਨਦੀਪ।
ਅਮਨਦੀਪ। ਹਰਪਾਲ ਸਿੰਘ। ਹਰਪਾਲ ਸਿੰਘ। ਇਹ ਭੈਣ ਜੀ ਨੇ, ਇਹ ਭਨੇਵੇਂ ਆਏ ਨੇ। ਅਸੀਂ ਪਹਿਲਾਂ ਸੰਸਕਾਰ ਇਹਨਾਂ ਦਾ, ਭਾਈ ਸਾਹਿਬ ਦਾ, ਅਸੀਂ ਪਿੰਡ ਲੇਹਲ ਦੀ ਸ਼ਮਸ਼ਾਨ ਘਾਟ 'ਚ ਕਰਨ ਲੱਗੇ ਸੀ, ਪਰ ਇਹ ਭੈਣ ਜੀ ਕਹਿੰਦੇ ਵੀ ਅਸੀਂ ਆਪਣੇ ਭਰਾ ਨੂੰ ਆਖਰੀ ਵਾਰ ਆਪਣੇ ਪਿੰਡ ਪਿੰਡ ਕੱਲੂ ਸੋਹਲ ਨੇੜੇ ਕਾਦੀਆਂ ਪੈਂਦਾ ਨਾ, ਕਾਦੀਆਂ, ਉੱਥੇ ਕਰਾਉਣਾ ਚਾਹੁੰਦੇ ਆ।
ਹਾਂਜੀ ਹਾਂਜੀ ਕਰ
ਕਿਉਂਕਿ ਕਹਿੰਦੇ ਸਾਡੇ ਬਾਕੀ ਸਾਕ ਸੰਬੰਧੀ ਭੈਣਾਂ, ਹੋਰ ਵੀ ਜਿਹੜੇ ਰਿਸ਼ਤੇਦਾਰ ਨੇ ਪਿੰਡ ਵਾਲੇ, ਉਹ ਅਸੀਂ ਸਾਰੇ ਰਲ ਮਿਲ ਕੇ ਇਸ ਵੀਰ ਦੀ ਜਿਹੜਾ ਅੰਤਿਮ ਸੰਸਕਾਰ ਆ ਪਿੰਡ ਕੱਲੂ ਸੋਹਲ ਦੀਆਂ ਸ਼ਮਸ਼ਾਨ ਘਾਟ ਵਿੱਚ ਕਰਨ ਕਰਾਂਗੇ। ਤੇ ਅੱਜ ਇਹ ਵੀਰ, ਇਹਨਾਂ ਦੀ ਭੈਣ ਜੀ ਆਪਣੇ ਭਰਾ ਦੀ ਡੈੱਡ ਬੋਡੀ ਜਿਹੜੀ ਲੈਣ ਆਏ ਸਾਡੇ ਕੋਲ, ਇਹ ਆਪਣੀ ਜ਼ਿੰਮੇਵਾਰੀ ਤੇ ਆਪਣੇ ਨਾਲ ਲੈ ਕੇ ਚੱਲੇ ਆ, ਤਾਂ ਜੋ ਕਿ ਇਹ ਪਿੰਡ ਲੇਹਲ, ਪਿੰਡ ਕੱਲੂ ਸੋਹਲ ਦੇ ਵਿੱਚ ਸ਼ਮਸ਼ਾਨ ਘਾਟ ਜਾ ਕੇ ਉੱਥੇ ਭਰਾ ਦਾ ਸੰਸਕਾਰ ਕਰਾ ਸਕਣ। ਇੱਥੋਂ ਭੈਣ ਜੀ ਹੁਣ ਤੁਸੀਂ ਸਿੱਧਾ ਇਹਨਾਂ ਨੂੰ ਕਿੱਥੇ ਖੜਨਾ ਵਾ? ਹਾਂਜੀ, ਘਰ ਕੱਲੂ ਸੋਹਲ ਤੇ ਸੰਸਕਾਰ ਪਿੰਡ ਹੀ ਕਰਨਾ।
ਹਾਂਜੀ ਕੱਲੂ ਪਿੰਡ ਹੀ। ਹਾਂਜੀ।
ਇਸ ਤੋਂ ਇਲਾਵਾ ਤੁਹਾਨੂੰ ਭਰਾ ਦੇ ਠੀਕ ਆ, ਤੁਹਾਨੂੰ ਕੋਈ ਉੱਥੇ ਪਰੇਸ਼ਾਨੀ ਦਿੱਕਤ?
ਨਹੀਂ ਨਹੀਂ।
ਇਹ ਕਿੱਦਾਂ ਦਾ ਸੀ ਜੀ ਪਹਿਲਾਂ? ਇਹ ਸ਼ੁਰੂ ਤੋਂ ਇੱਦਾਂ ਰਿਹਾ,
ਹਾਂ, ਸ਼ੁਰੂ ਤੋਂ ਹੀ ਇਹ ਇਦਾਂ ਦਾ ਹੀ ਰਿਹਾ ਹੈ।
ਘਰੇ ਬਾਹਰ ਇੱਦਾਂ ਤੁਰਦਾ ਫਿਰਦਾ ਇਹ ਤੁਹਾਡਾ
ਇਦਾਂ ਹੀ ਟੱਪ ਜਾਣੀ ਕੰਧ, ਭੱਜ ਜਾਣਾ, ਫੇਰ ਆ ਜਾਣਾ, ਕਿਤੇ ਕਿਸੇ ਨੇ ਲੈ ਆਉਣਾ ਉਹ।
ਤੇ ਨਹੀਂ ਲੈਣਾ,
ਹਾਂਜੀ, ਤੇ ਇਹ ਇਦਾਂ ਦਾ ਰਿਹਾ ਸ਼ੁਰੂ ਤੋਂ।
ਕਿਉਂਕਿ ਜਿੱਦਾਂ ਤੁਹਾਨੂੰ ਲੋਕੀ ਕਈ ਵਾਰ ਕਹਿੰਦੇ ਵੀ ਇਹਦਾ ਅਸੀਂ ਪੋਸਟਮਾਰਟਮ ਕਰਾ ਲਈ ਜਾਂ ਕੋਈ ਕਰਾ ਲਈ, ਕਿਉਂਕਿ ਇਹਦੇ ਕੁਦਰਤੀ ਮੌਤ ਹੋਈ ਜੀ ਇੱਕ, ਹਨਾ।
ਹਾਂਜੀ ਹਾਂਜੀ, ਨਹੀਂ ਇਹਦੇ ਪੱਲੇ ਹੀ ਕੱਖ ਨਹੀਂ ਹੈਗਾ ਤੇ ਕਰਾਉਣਾ ਕੀ ਹੈ ਜੀ।
ਹੁਣ ਤੁਹਾਡੇ ਸਾਹਮਣੇ ਵੀ ਆਹ ਚੀਜ਼ ਵਾ, ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਜਿਹੜਾ ਪਰਿਵਾਰ ਦੀ ਸਹਿਮਤੀ ਨਾਲ ਆਪਾਂ ਹਰ ਬਜ਼ੁਰਗ ਨੂੰ, ਜੇ ਕੋਈ ਜਿੰਨਾ ਦਾ ਮਾੜਾ ਮੋਟਾ ਸਾਕ ਸੰਬੰਧੀ ਹੈਗਾ ਵਾ, ਉਹ ਅਸੀਂ ਪੁੱਛ ਲੈਂਦੇ ਹਾਂ ਪਹਿਲਾਂ ਵੀ ਤੁਸੀਂ ਸ਼ਮਸ਼ਾਨ ਘਾਟ 'ਚ ਜਾਂ ਸੰਸਕਾਰ ਕਰਾਉਣਾ ਚਾਹੁੰਦੇ ਹੋ।
ਹਾਂਜੀ ਹਾਂਜੀ। ਹਾਂਜੀ
ਜੇ ਨਹੀਂ ਕੋਈ ਕਹਿੰਦਾ ਫਿਰ ਅਸੀਂ ਉਹਦਾ ਆਪ ਕਰ ਦਿੰਦੇ ਹਾਂ। ਜੇ ਕੋਈ ਪਰਿਵਾਰ, ਹੁਣ ਸਾਡੇ ਕੋਲ ਕਾਫੀ ਪਰਿਵਾਰ ਜਿਹੜੇ ਇੱਥੇ ਆ ਕਰਾਉਣ ਦੇ ਵੀ ਅਸੀਂ ਕਿੱਥੇ ਖੜਨਾ ਵਾ, ਸੰਸਕਾਰ 'ਚ ਆਪਾਂ ਇੱਥੇ ਸ਼ਾਮਲ ਹੋ ਜਾਂਦੇ ਹਾਂ।
ਹਾਂਜੀ ਹਾਂਜੀ।
ਪਰ ਚਲੋ ਜਿੱਦਾਂ ਤੁਹਾਨੂੰ ਸਹੀ ਲੱਗਦਾ, ਤੁਹਾਡੇ ਰਿਸ਼ਤੇਦਾਰ ਤੁਹਾਨੂੰ ਸਹਿਮਤ ਨੇ, ਅਸੀਂ ਪੂਰੀ ਜ਼ਿੰਮੇਵਾਰੀ ਨਾਲ ਅਸੀਂ ਪਰਿਵਾਰ ਨੂੰ, ਇਹਨਾਂ ਦੀ ਭੈਣ ਜੀ ਨੂੰ ਆਪਣੇ ਭਰਾ ਦੀ ਜੋਗਿੰਦਰ ਦੀ ਉਰਫ ਫਿੱਡੂ ਦੀ ਡੈੱਡ ਬੋਡੀ ਆਪਣੇ ਨਾਲ ਖੜਨ ਲੱਗੇ ਆ ਜੀ।
ਹਾਂਜੀ।
ਇਸ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ ਜੀ, ਕਿਉਂਕਿ।
ਹੁਣ ਜਿਹੜਾ ਸੰਸਕਾਰ ਆ, ਇਹਨਾਂ ਦੇ ਪਰਿਵਾਰ ਵੱਲੋਂ, ਰਿਸ਼ਤੇਦਾਰਾਂ ਵੱਲੋਂ ਕਰ ਕੀਤਾ ਜਾਏਗਾ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।